ਗੜੇ ਪਏ ਤੀ। ਇਹ ਅੱਠ ਸੌ ਛੱਬੀ ਵਰਾਇਟੀ ਕਣਕ ਆ, ਤੇਈ ਅਕਤੂਬਰ ਦੀ ਬੀਜੀ ਹੋਈ ਆ। ਜਿਵੇਂ ਕੋਈ ਕਣਕ ਨੂੰ ਬਿਮਾਰੀ ਪਈ ਹੁੰਦੀ ਹੈ, ਤੇਲਾ ਤੂਲਾ ਦੇਖੋ ਕੀ ਹਾਲ ਆ, ਗੜਿਆਂ ਨੇ ਇੰਨਾ ਭੰਨੀ ਹੋਈ ਆ ਇਹ। ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇਹਨੂੰ ਦੇਖਣ ਆਇਆ। ਮੰਗ ਪੱਤਰ ਵੀ ਇਹ ਲਿਖ ਕੇ ਦੇ ਕੇ ਆਇਆ ਸੀ ਚਾਰ ਪਿੰਡ, ਕਿਸੇ ਨੇ ਨਹੀਂ ਇਹਨਾਂ ਦੀ ਸਾਰ ਲਈ। ਦੇਖੋ ਇਹ ਬੱਲੀ 'ਚ ਕਿਹੜਾ ਦਾਣਾ। ਇਹ ਤਾਂ ਮਿੱਤਰਾ ਹੁਣ ਜਿਹੜੀਆਂ ਆਉਣੀਆਂ ਨੇ ਵੋਟਾਂ, ਉਹਦੇ 'ਚ ਆਪਾਂ ਨੂੰ ਇਹਨਾਂ ਨੂੰ ਜਵਾਬ ਦੇਣਾ ਪੈਣਾ ਵੀ ਕੀ ਬਦਲਾਅ ਆਇਆ ਦੀ ਆ। ਦੁਬਾਰਾ ਫੁੱਟੀ ਹੋਈ ਆ ਕਣਕ ਥੱਲਿਓਂ। ਬਹੁਤ ਵਧੀਆ ਕਣਕ ਸੀਗੀ ਅੱਠ ਸੌ ਛੱਬੀ ਵਰਾਇਟੀ ਇਹ। ਇਹਦਾ ਮੁੱਲ ਵੀਰੇ ਹੁਣ ਆ ਜਿਹੜੀਆਂ ਵੋਟਾਂ ਆਉਣੀਆਂ ਨੇ ਉਹਦੇ 'ਚ ਮੋੜ ਲਿਓ। ਫਿਰ ਆਪਾਂ ਨੂੰ ਕਹਿੰਦੇ ਨੇ ਤੁਸੀਂ ਮੰਗ ਪੱਤਰ ਨਹੀਂ ਦੇ ਕੇ ਆਏ। ਜਾਂ ਚਾਰ ਪਿੰਡ ਅਸੀਂ ਇਕੱਠੇ ਹੋ ਕੇ ਸਮਰਾਲੇ ਮੰਗ ਪੱਤਰ ਦੇ ਕੇ ਆਏ ਆ। ਆਹ ਅੱਜ ਦੇਖੋ ਹਾਲ ਕਣਕ ਦਾ, ਕਿੰਨੀ ਕੁ ਵਾਹ ਲਾਂਗੇ ਯਾਰ। ਕਾਫੀ ਕਣਕ ਵਾਹ ਕੇ ਮੱਕੀ ਵੀ ਕਰ ਲਈ, ਵਾਹ ਕਿਹੜਾ ਹੁੰਦੀ ਹੈ ਯਾਰ ਇਹ। ਦੇਖ ਲਓ ਕਿਸਾਨਾਂ ਦਾ ਕੌਣ ਰਾਖਾ। ਆ ਹੁਣ ਵੋਟਾਂ 'ਚ ਬਹੁਤ ਗੱਲਾਂ ਕਰਨਗੇ ਯਾਰ ਆਪਣੇ ਪਿੰਡਾਂ ਜਾ ਕੇ। ਇਹਨਾਂ ਨੂੰ ਆਹੀ ਖੇਤ ਦਿਖਾਇਓ ਯਾਰ, ਵੀ ਆਹ ਦੇਖੋ ਜਾ ਕੇ ਸਾਡੇ ਖੇਤ, ਜਾਂ ਤੁਹਾਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ, ਚਾਹੇ ਦਿਓ ਕੁਛ ਮਨਾ ਯਾਰ, ਗਦਾਵਰੀ ਤਾਂ ਹੁੰਦੀ, ਪਤਾ ਤਾਂ ਲੱਗਦਾ ਸਰਕਾਰ ਨੂੰ ਵੀ ਕਿੰਨਾ ਕੁ ਨੁਕਸਾਨ ਹੋਇਆ। ਇਹਨਾਂ ਨੇ ਤਾਂ ਪਤੰਦਰਾਂ ਨੇ ਸਾਡੇ ਖੇਤ 'ਚ ਆ ਕੇ ਨਹੀਂ ਦੇਖਿਆ। ਇਹ ਪੜੌਦੀ, ਭਗਾਨਪੁਰਾ, ਕੁਛ ਮੁੱਤਿਓਂ ਦਾ ਏਰੀਆ ਆ, ਸਾਡੇ ਤਿੰਨ ਪਿੰ- ਪਿੰਡਾਂ ਦੀ ਜ਼ਮੀਨ ਜਿਹੜੀ ਇਕੱਠੀ ਹੈ ਨਾ, ਇੱਥੇ ਕੁ ਜ਼ਿਆਦਾ ਨੁਕਸਾਨ ਹੋਇਆ ਹੈ। ਦੱਸੋ ਇਹਦੇ ਵਿੱਚ ਕੀ ਆ।
ਸਾਰੇ ਖੇਤ ਇੱਕਣੇ ਆ ਇਹ, ਯਾਨੀ ਜਿਹੜੀ ਵੀਹ ਅਕਤੂਬਰ ਤੋਂ ਲੈ ਕੇ ਛੱਬੀ ਸਤਾਈ ਤੱਕ ਬੀਜੀ ਹੋਈ ਤੀ, ਉਹ ਸਾਰੀਆਂ ਦੇ ਇਹੀ ਹਾਲ ਆ ਮਿੱਤਰੋ। ਜਿਹੜੀਆਂ ਪੰਜ ਸੱਤ ਦਿਨ ਲੇਟ ਤੀਆਂ, ਉਹ ਬਚ ਗਈਆਂ। ਇਹ ਨਿੱਸਰਦੀ ਤੀ ਜਦ ਗੋਲੇ ਪਏ ਆ। ਜੇ ਕਿਸੇ ਫੈਕਟਰੀ ਵਾਲੇ ਦਾ ਨੁਕਸਾਨ ਹੋ ਜਾਂਦਾ, ਉਹਨੂੰ ਉਹਨੂੰ ਕੱਦਾ ਕਲੇਮ ਮਿਲ ਜਾਣਾ ਸੀ। ਇੱਕ ਜ਼ਿਮੀਂਦਾਰ ਆ ਇਹ ਜਿਹੜਾ ਇਹਨੂੰ ਪੁੱਛਦਾ ਨਹੀਂ ਕੋਈ ਸਰਕਾਰ ਆਪਾਂ ਨੂੰ। ਉਹ ਤਾਂ ਆਪਾਂ ਨੂੰ ਪਤਾ ਹੀ ਹੈ, ਕਿਸੇ ਫੈਕਟਰੀ ਦਾ ਨੁਕਸਾਨ ਹੋ ਜੇ ਉਹਨੂੰ ਪਹਿਲਾਂ ਇੰਸ਼ੋਰ ਮਿਲ ਜਾਂਦਾ, ਚੱਕੋ ਜੀ। ਸਾਡੇ ਤਾਂ ਖੇਤਾਂ 'ਚ ਕੋਈ ਦੇਖਣ ਵੀ ਨਹੀਂ ਆਉਂਦਾ। ਵੀਰੋ, ਹੁਣ ਤੁਸੀਂ ਆਹ ਵੋਟਾਂ 'ਚ ਇਹਦਾ ਆਪਾਂ ਨੇ ਜ਼ਰੂਰ ਜਵਾਬ ਦੇਣਾ। ਆਹ ਮੋਗਾ, ਬਠਿੰਡਾ ਕਿੰਨੀ ਬਹੁਤ ਨੁਕਸਾਨ ਹੋਇਆ ਸਾਡੇ ਵਾਂਗੂ ਹੈ। ਇਹ ਚੀਜ਼ ਮਿੱਤਰੋ ਯਾਦ ਰੱਖਿਓ, ਭੁੱਲ ਨਾ ਜਾਇਓ ਵੋਟਾਂ 'ਚ ਜਾ ਕੇ ਆਪਾਂ ਵੀ ਸਾਡੇ ਖੇਤਾਂ 'ਚ ਨੁਕਸਾਨ ਵੀ ਹੋਇਆ ਸੀ, ਕਿਸੇ ਨੇ ਆ ਕੇ ਪੁੱਛਿਆ ਨਹੀਂ ਆਪਾਂ ਨੂੰ। ਦੇਖੋ ਕਣਕ ਜਮਾਂ ਹੀ ਕੇਕਣ ਹੋਈ ਹੈ, ਜਿਵੇਂ ਸਾਲਾ ਤੇਲੇ ਨੇ ਖਾ ਲਈ ਹੁੰਦੀ ਹੈ ਨਾ। ਸਾਰੇ ਖੇਤਾਂ ਦਾ ਇਹੀ ਹਾਲ ਆ ਮਿੱਤਰੋ। ਵੀਰ ਬਣ ਕੇ ਇਹ ਜ਼ਰੂਰ ਆਪਾਂ ਨੇ ਦਿਖਾਉਣੇ ਆ, ਜਿਹੜੇ ਆਪਣੇ ਵੋਟਾਂ ਨੂੰ ਆਉਣਗੇ ਨਾ ਹੁਣ ਪਿੰਡਾਂ 'ਚ, ਆਹ ਵੀਡੀਓਆਂ ਮੂਹਰੇ ਕਰ ਦਿਓ ਜ਼ਰੂਰ ਵੀ ਤੁਸੀਂ ਕਿੰਨੀ ਕੁ ਸਾਡੀ ਸਾਰ ਲਈ ਹੈ ਯਾਰ।
ਯਾਰ ਪੈਸੇ ਵੀ ਨੇ, ਅਸੀਂ ਕਿਹੜਾ ਪੈਸੇ ਮੰਗਦੇ ਸੀ ਇਹਨਾਂ ਤੋਂ, ਆ ਕੇ ਦੇਖ ਤਾਂ ਜਾਂਦੇ। ਅੱਗੇ ਸਰਕਾਰ ਕੋਈ ਵੀ ਤੀ, ਪਟਵਾਰੀ ਭੇਜ ਕੇ ਗਦਾਵਰੀ ਜ਼ਰੂਰ ਹੋ ਜਾਂਦੀ ਹੈ, ਮਿਲੇ ਕੁਛ ਨਾ ਮਿਲੇ ਸਾਨੂੰ, ਪਰ ਐਤਕੀ ਤਾਂ ਕਿਸੇ ਨੇ ਆ ਕੇ ਸਾਨੂੰ ਪੁੱਛਿਆ ਹੀ ਨਹੀਂ ਵੀ ਤੁਹਾਡਾ ਨੁਕਸਾਨ ਕਿੰਨਾ। ਸਾਰੇ ਪਾਸੇ ਮਿੱਤਰੋ ਇਹੀ ਹਾਲ ਆ।